ਫੁਲਕਾਰੀ ਨੂੰ Jalandhar ਦੀ ਜੋਤੀ ਕਪੂਰ ਨੇ ਐਸੇ ਰੰਗ 'ਚ ਪੇਸ਼ ਕਰ ਦਿੱਤਾ ਹੈ ਕਿ ਪੰਜਾਬ ਤੋਂ ਲੈ ਕੇ ਕਿ ਦਿੱਲੀ ਤੱਕ ਜਿਹੜੇ ਵੱਡੇ ਵੱਡੇ ਡਿਪਾਰਟਮੈਂਟਸ ਨੇ, ਵੱਡੇ ਵੱਡੇ ਫੈਸ਼ਨ ਇੰਡਸਟਰੀ ਦੇ ਉਹ ਚਿਹਰੇ ਨੇ, ਉਹ ਮੁਰੀਦ ਹੋ ਗਏ ਨੇ ਜੋਤੀ ਕਪੂਰ ਦੇ। ਫੁਲਕਾਰੀ ਹੀ ਕਿਉਂ?
ਸਰ, ਇੱਕ ਤਾਂ ਮੈਂ ਪੰਜਾਬ ਦੀ ਫੈਸ਼ਨ Designer ਹਾਂ।
ਬਿਲਕੁਲ।
ਦੂਸਰਾ ਮੇਰਾ ਜੰਮਪਲ ਪੰਜਾਬ 'ਚ ਹੈ। ਦਿਲਜੀਤ ਭਾਜੀ ਨੇ ਡਿਜ਼ਾਈਨ ਕੀਤਾ ਸੀ।
ਅੱਛਾ।
ਔਰ ਐਜ਼ ਅ ਗ੍ਰੈਟੀਟਿਊਡ ਮੈਂ ਉਹਨਾਂ ਦੀ ਫੈਨ ਇਸ ਲਈ ਘੱਟ ਹਾਂ ਕਿ ਗਾਣਿਆਂ ਲਈ ਨਹੀਂ, ਉਹਨਾਂ ਦੀ ਪੰਜਾਬੀ ਟੌਰ ਜ਼ਿਆਦਾ ਹੈ।
ਅੱਛਾ। ਹੂੰ
ਪਰ ਜਿਹੜੀ ਉਹ ਅਣਖ ਦੇ ਨਾਲ ਅੱਜ ਪੂਰੇ ਵਰਲਡ ਵਿੱਚ ਜਿੱਤਿਆ ਹੈ, ਜਦੋਂ ਮੈਂ ਇਹਨੂੰ ਸ਼ੁਰੂ ਕੀਤਾ ਸੀ, ਮੈਂ ਐਜ਼ ਅ ਗ੍ਰੈਟੀਟਿਊਡ ਉਹਨਾਂ ਨੂੰ ਦਿੱਤਾ ਸੀ।
ਹੂੰ
ਸ਼ਹਿਨਾਜ਼ ਦੇ ਲਈ, ਸ਼ਹਿਨਾਜ਼ ਗਿੱਲ ਦੇ ਲਈ ਕੀਤਾ।
ਅੱਛਾ।
ਉਹ ਮੇਰੀਆਂ ਬਲੇਸਿੰਗਸ ਦੇ, ਕਿਉਂਕਿ ਉਸ ਪੰਜਾਬਣ ਨੇ ਪੰਜਾਬ ਦੇ ਬਾਰੇ ਬਹੁਤ ਕੁਝ you know ਅੱਗੇ ਲੋਕਾਂ ਨੂੰ ਦੱਸਿਆ ਥਰੂ ਹਰ ਜਰਨੀ। ਬਟ ਜਦੋਂ ਉਹਨੂੰ ਪੇਨ ਹੋਈ, ਜਦੋਂ ਉਹ ਪੇਨ ਦੇ ਵਿੱਚ ਗਈ, ਈਵਨ then ਉਹ ਬੜੀ ਸਟਰੋਂਗਲੀ ਪੇਸ਼, ਸਮਾਈਲ ਉਹ ਨਹੀਂ ਛੱਡਦੀ।
ਹੂੰ ਬਿਲਕੁਲ ਠੀਕ ਹੈ। ਹਾਂ, ਬਿਲਕੁਲ।
ਬਟ ਮੈਨੂੰ ਲੱਗਦਾ ਹੈ ਸਾਰੇ ਰੰਗ ਜਿਹੜੇ ਸਰ ਉਹਦੇ ਖੁਸ਼ੀਆਂ ਖੇੜਿਆਂ ਵਾਲੇ ਹੋਣ, ਵਾਹਿਗੁਰੂ ਜੀ ਉਹਨੂੰ ਹੋਰ ਬਰਕਤ ਤੇ ਖੁਸ਼ਹਾਲੀ ਦੇ।
ਬਹੁਤ ਬਿਲਕੁਲ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਇਸ ਵਕਤ ਤੁਸੀਂ PTC News ਦੇਖ ਰਹੇ ਹੋ। ਅਕਸਰ ਇਹ ਗੱਲ ਕਹੀ ਜਾਂਦੀ ਹੈ, ਜਿਹੜੀ ਕੌਮ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਦੀ ਹੈ ਉਹ ਬਹੁਤ ਅਮੀਰ ਹੁੰਦੀ ਹੈ। ਇਹ ਗੱਲ ਅੱਜ ਮੈਂ ਤਾਂ ਕਹਿ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਸ ਰਿਪੋਰਟ ਨੂੰ ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਇਹ ਗੱਲ ਆਖੋਗੇ ਕਿ ਜੋ ਮੈਂ ਗੱਲ ਕਹੀ ਹੈ ਉਹ ਬਿਲਕੁਲ ਸਹੀ ਹੈ। ਮਗਰ ਤੁਸੀਂ ਇਸ ਵਕਤ ਮੇਰੇ ਫੁਲਕਾਰੀਆਂ ਦੇਖ ਰਹੇ ਹੋ, ਫੁਲਕਾਰੀਆਂ ਹੀ ਦੇਖ ਰਹੇ ਹੋ। ਦੁਬਾਰਾ ਫਿਰ ਤਾਂ ਮੈਂ ਕਹਿਣਾ ਪਿਆ ਕਿਉਂਕਿ ਫੁਲਕਾਰੀ ਨੂੰ Jalandhar ਦੀ ਜੋਤੀ ਕਪੂਰ ਨੇ ਐਸੇ ਰੰਗ 'ਚ ਪੇਸ਼ ਕਰ ਦਿੱਤਾ ਹੈ ਕਿ ਪੰਜਾਬ ਤੋਂ ਲੈ ਕੇ ਕਿ ਦਿੱਲੀ ਤੱਕ ਜਿਹੜੇ ਵੱਡੇ ਵੱਡੇ ਡਿਪਾਰਟਮੈਂਟਸ ਨੇ, ਵੱਡੇ ਵੱਡੇ ਫੈਸ਼ਨ ਇੰਡਸਟਰੀ ਦੇ ਉਹ ਚਿਹਰੇ ਨੇ, ਉਹ ਮੁਰੀਦ ਹੋ ਗਏ ਨੇ ਜੋਤੀ ਕਪੂਰ ਦੇ। ਗੱਲ ਮੈਂ ਇਹ ਤਾਂ ਆਖ ਰਿਹਾ, ਪਿਛਲੇ ਦਿਨੀ ਐਮ ਐਸ ਐਮ ਈ, ਜੋ ਕਿ ਇੱਕ ਡਿਪਾਰਟਮੈਂਟ ਹੈ ਸੈਂਟਰ ਗਵਰਨਮੈਂਟ ਦਾ, ਉਹਨਾਂ ਵੱਲੋਂ ਵੀ ਇਹਨਾਂ ਨੂੰ ਜਿਹੜਾ ਕਿ ਵਿਸ਼ੇਸ਼ ਤੌਰ ਤੇ ਸਨਮਾਨ ਦਿੱਤਾ ਗਿਆ। ਹੁਣ ਉਹਦੇ ਪਿੱਛੇ ਦੀ ਕਹਾਣੀ ਮੈਂ ਤੁਹਾਨੂੰ ਦੱਸਦਾ ਕਿ ਕੀ ਹੈ। ਜ਼ਿੱਦ ਸਿਰਫ ਇੱਕ ਹੀ ਹੈ, ਉਹ ਹੈ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਣਾ। ਇੱਕ ਮੈਂ ਹੁਣ ਜੋ ਗੱਲ ਆਖਾਂਗਾ ਉਹ ਜ਼ਰੂਰ ਬਹੁਤ ਸਾਰੇ ਲੋਕਾਂ ਨੂੰ ਕੌੜੀ ਲੱਗੇਗੀ, ਪਰ ਮੈਂ ਇਸ ਗੱਲ ਨੂੰ ਕਹਿਣ ਤੋਂ ਬਿਲਕੁਲ ਨਹੀਂ ਗੁਰੇਜ਼ ਹੋਵਾਂਗਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੀ ਵਿਰਾਸਤ ਨੂੰ, ਚਾਹੇ ਉਹ ਅਸੀਂ ਨੈਸ਼ਨਲ ਕਹੀਏ ਜਾਂ ਅਸੀਂ ਵਰਲਡ ਵਾਈਡ ਕਹੀਏ, ਜਿਸ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਤੇ ਕਿਤੇ ਕਿਤੇ ਠੇਠ ਪੰਜਾਬੀ 'ਚ ਕਹੀਏ ਤੇ ਉਹਦਾ ਜਲੂਸ ਹੀ ਕੱਢ ਕੇ ਰੱਖ ਦਿੱਤਾ ਗਿਆ ਵਾ।
ਇਸ ਗੱਲ ਨੂੰ ਜੋਤੀ ਕਪੂਰ ਵੀ ਆਪ ਮੰਨਦੇ ਨੇ, ਇਸ ਵਕਤ ਮੇਰੇ ਨਾਲ ਨੇ। ਸਵਾਗਤ ਹੈ ਮੈਡਮ PTC News ਤੇ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੈਂ ਬਿਨਾਂ ਸਮਾਂ ਗਵਾਏ ਜਾਣਨਾ ਚਾਹਾਂਗਾ, ਫੁਲਕਾਰੀ ਨੂੰ ਹੀ ਕਿਉਂ ਚੁਣਿਆ ਤੁਸੀਂ? ਅਸੀਂ ਇਹ ਦੇਖਦੇ ਵੀ ਬੜੇ ਸਾਰੇ ਡਿਜ਼ਾਈਨਸ ਤੁਸੀਂ ਜਿਹੜੇ ਨੇ ਲੈਦਰ ਦੇ ਨਾਲ ਵੀ ਫੁਲਕਾਰੀ ਨੂੰ ਕੋਲੈਬੋਰੇਟ ਕਰਤਾ ਹੈ। ਅਵਾਰਡ ਮਿਲਿਆ ਤੁਹਾਨੂੰ, ਬਹੁਤ ਮੁਬਾਰਕਾਂ ਤੁਹਾਨੂੰ। ਮੈਂ ਇਹਦੇ ਪਿੱਛੇ ਦੀ ਕਹਾਣੀ ਜਾਣਨਾ ਚਾਹਾਂਗਾ ਜਲਦ ਤੋਂ ਜਲਦ।
Thank you sir. ਦੇਖਿਓ, ਇੱਕ ਤਾਂ ਆਪਾਂ ਪੰਜਾਬੀ ਆ, ਦੂਸਰਾ ਜਦੋਂ ਅਸੀਂ ਕਿਸੇ ਵੀ ਇੰਡਸਟਰੀ 'ਚ ਜਾਈਏ, ਚਾਹੇ ਮੈਂ ਐਜੂਕੇਸ਼ਨ ਦੇ ਨਾਲ ਜੁੜੀ ਸੀ, ਚਾਹੇ ਮੈਂ ਇੰਡਸਟਰੀ ਦੇ ਨਾਲ ਫੈਸ਼ਨ ਦੇ ਨਾਲ ਜੁੜੀ ਸੀ, ਤਾਂ ਇੱਕ ਪਰਿਵਾਰ ਵੱਲੋਂ ਲਿਗੇਸੀ, ਕਿਉਂਕਿ ਮੇਰੇ ਗ੍ਰੇਟ ਗ੍ਰੈਂਡਫਾਦਰ ਨੂੰ ਆਰਮੀ ਵਿੱਚ ਹੁੰਦਿਆਂ ਹੋਇਆਂ ਉਹਨਾਂ ਨੇ ਲੰਡਨ ਦੇ ਸਵੋਰਡ ਆਫ ਲੰਡਨ ਜਿੱਤੀ ਸੀ।
ਬਿਲਕੁਲ ਠੀਕ ਹੈ। ਹੂੰ ਜੀ ਹੂੰ
ਉਸ ਤੋਂ ਬਾਅਦ ਜਦੋਂ ਅਸੀਂ ਪਾਕਿਸਤਾਨ ਤੋਂ ਟੁੱਟ ਕੇ ਇੱਥੇ ਆਏ ਤਾਂ ਮੇਰੇ ਗ੍ਰੈਂਡਫਾਦਰ ਨੇ ਪੰਜਾਬ ਦੀ ਪਹਿਲੀ ਰਬੜ ਇੰਡਸਟਰੀ ਐਸਟੈਬਲਿਸ਼ ਕੀਤੀ ਤੇ ਮੈਂ ਉਸ ਪਰਿਵਾਰ ਤੋਂ ਤਾਲੁਕ ਰੱਖਦੀ ਹਾਂ।
ਅੱਛਾ, ਵਪਾਰ ਕਰਨ ਦੀ ਗੁੜਤੀ ਪਹਿਲਾਂ ਮਿਲ ਗਈ ਤੇ ਇੱਕ ਬਰੇਵਰੀ।
ਵਪਾਰ ਨਹੀਂ, ਇੰਪਲੋਇਮੈਂਟ ਜਨਰੇਸ਼ਨ ਕਹਿ ਸਕਦੀ ਹਾਂ ਤੇ ਆਪਣੇ ਦੇਸ਼ ਦੇ ਲਈ ਮਰ ਮਿਟਣ ਲਈ ਵੀ ਅਸੀਂ ਤਿਆਰ ਰਹਿ ਸਕਦੇ ਹਾਂ।
ਅੱਛਾ,
ਉਹ ਦੋਨੋਂ ਚੀਜ਼ਾਂ, ਇੱਕ ਕਿਸਾਨੀ ਜਵਾਨ, ਕਹਿੰਦੇ ਨਾ ਜੈ ਜਵਾਨ ਜੈ ਕਿਸਾਨ, ਮੈਂ ਦੋਨਾਂ ਕੋਲੋਂ ਗੁੜਤੀ ਲਈ, ਠੀਕ ਹੈ।
ਦੋਨੋਂ ਚੀਜ਼ਾਂ ਮਿਲ ਗਈਆਂ ਨੇ ਉਹਨੇ। ਹਾਂ, ਜੈ ਜਵਾਨ ਜੈ ਕਿਸਾਨ, ਦੋਨਾਂ ਦੀ ਗੁੜਤੀ ਮਿਲ ਗਈ, ਠੀਕ ਹੈ।
ਔਰ ਫਿਰ ਮੈਨੂੰ ਦੇਖਿਆ, ਮੈਂ ਮੇਰੇ ਬ੍ਰਦਰਸ ਨੇ ਮੇਰੇ ਡੈਡ ਦੇ ਨਾਮ ਤੇ ਬਿਜ਼ਨਸ ਸ਼ੁਰੂ ਕੀਤਾ। ਫਿਰ ਮੈਨੂੰ ਲੱਗਾ ਕਿ ਬੀਇੰਗ ਅ ਡਾਟਰ, ਔਰ ਜਦੋਂ ਬੀਇੰਗ ਅ ਡਾਟਰ ਮੈਂ ਸੈਕਿੰਡ ਡਾਟਰ ਸੀ, ਤਾਂ ਮੈਨੂੰ ਛੋਟੇ ਹੁੰਦਿਆਂ ਤੋਂ ਇਹ ਕਿਹਾ ਗਿਆ ਕਿ ਤੇਰੇ ਦਾਦੀ ਜੀ ਰੋਣ ਲੱਗ ਗਏ ਤੇ ਡੈਡ ਨੇ ਕਿਹਾ ਕਿ ਨਹੀਂ, she is more than a boy.
ਹੂੰ ਹੂੰ
ਉਹ ਦਿਨ ਗਿਆ, ਅੱਜ ਦਾ ਦਿਨ ਗਿਆ, ਮੈਂ ਸੱਚੀ ਪੁੱਤਰਾਂ ਤੋਂ ਵੱਧ ਹੀ ਬਣੀ। ਫਿਰ ਆਪਾਂ ਘੱਟ ਨਹੀਂ ਕੀਤੀ।
ਅੱਛਾ,
ਔਰ ਇੱਕ ਜ਼ਿੱਦ ਮੇਰੀ ਇਹ ਸੀ ਕਿ ਮੈਂ ਚਾਰ ਦਿਨ ਮੈਨੂੰ ਭੁੱਖੇ ਰਹਿਣਾ ਪਿਆ ਸੀ ਫੈਸ਼ਨ ਇੰਡਸਟਰੀ 'ਚ ਕਦਮ ਰੱਖਦਿਆਂ।
ਹਾਂ,
ਔਰ ਉਹ ਵਜ੍ਹਾ ਇਹ ਹੈ ਕਿ ਇੱਕ ਤਾਂ ਇਗਨੋਰੈਂਸ, ਇੱਕ ਲੋਕਾਂ ਨੂੰ ਪਤਾ ਨਹੀਂ ਐਕਚੁਅਲੀ ਫੈਸ਼ਨ ਹੈ ਕੀ ਹੈ।
ਵਜ੍ਹਾ ਉਹਦੀ?
ਫੈਸ਼ਨ ਫੈਸ਼ਨ ਸ਼ੋਅ ਦੇ ਨਾਲ ਨਾ ਕੰਸੀਡਰ ਕਰੋ। ਫੈਸ਼ਨ ਦਾ ਮਤਲਬ ਕੀ ਹੈ? ਅਸੀਂ ਜੋ ਕੱਪੜੇ ਪਾਏ ਹੈ ਆਪਣੀ ਦਿੱਖ ਨੂੰ ਬਰਤੱਖ ਕਰਨ ਦੇ ਲਈ, ਆਪਣੀ ਸੇਫਟੀ ਦੇ ਲਈ।
ਹੂੰ ਹੂੰ ਹੂੰ
ਕੀ ਅਸੀਂ ਵਿੰਟਰ 'ਚ ਜਿਹੜੀਆਂ ਜੈਕਟਸ ਪਾਉਂਦੇ ਆ ਉਹ ਕਿਸੇ ਪਲੈਨਟ ਤੋਂ ਆਉਂਦੀਆਂ ਨੇ? ਉਹ ਅਸੀਂ ਬਣਾਉਂਦੇ ਆ ਡਿਜ਼ਾਈਨਰ।
ਉਹ ਅਸੀਂ ਬਣਾਉਂਦੇ ਆ।
ਸਵੈਟਰਸ ਅਸੀਂ ਬਣਾਉਂਦੇ ਆ ਡਿਜ਼ਾਈਨਰ।
ਹੂੰ
ਤੁਸੀਂ ਰੈਂਪ ਵਾਕ ਤੇ ਨੰਗੇਜ਼ ਨੂੰ ਦਿਖਾ ਦਿੱਤਾ ਤੇ ਉਹਨਾਂ ਨੇ ਪਰਦੇ ਪਿਛਲੀ ਸਾਰੀ ਮਿਹਨਤ ਛੁਪਾ ਦਿੱਤੀ। ਇੱਕ ਜ਼ਿੱਦ ਸੀ।
ਸੋਸ਼ਲ ਮੀਡੀਆ ਤੇ ਫੈਸ਼ਨ ਦੀ ਪਰਿਭਾਸ਼ਾ ਹੋਰ ਹੈ, ਹਕੀਕਤ 'ਚ ਹੋਰ ਹੈ।
ਬਿਲਕੁਲ, ਕਿਉਂਕਿ ਤੇਈ ਸਾਲ ਪਹਿਲਾਂ ਪਰਿਭਾਸ਼ਾ ਬਹੁਤ ਹੀ ਜਟਿਲ ਸੀ ਔਰ ਮੇਰੇ ਲਈ ਚੈਲੰਜ ਸੀ, ਘਰ ਵੱਲੋਂ, ਪਰਿਵਾਰ ਵੱਲੋਂ, ਸੁਸਾਇਟੀ ਵੱਲੋਂ।
ਹੂੰ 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 ਹੂੰ
ਜੇ ਮੈਂ ਸੁਸਾਇਟੀ ਦੇ ਵਿੱਚ ਦੂਰਦਰਸ਼ਨ ਦੀ ਗੱਲ ਕਰਾਂ, ਉਹ ਬਹੁਤ ਮੋਢੀ ਸੀ, you know ਇੱਕ ਪਲੇਟਫਾਰਮ ਸੋਸ਼ਲ ਮੀਡੀਆ ਦਾ ਉਹੀ ਸੀ।
ਹੂੰ ਬਿਲਕੁਲ ਠੀਕ ਹੈ।
ਤੇ ਉਹਨਾਂ ਨੇ ਮੈਨੂੰ ਅੱਜ ਦੇ ਵਿਵਾਦ ਦੇ ਦੌਰਾਨ ਪਿੰਡਾਂ ਦੇ ਲੋਕਾਂ ਨੇ ਜਦੋਂ ਕਿਹਾ ਕਿ ਫੈਸ਼ਨ ਕਦਰਾਂ ਕੀਮਤਾਂ ਖਰਾਬ ਕਰ ਰਿਹਾ, ਤਾਂ ਮੈਂ ਔਥ ਚੱਕੀ ਸੀ ਕਿ ਮੈਂ ਫੈਸ਼ਨ ਨੂੰ ਕਦਰਾਂ ਕੀਮਤਾਂ ਦੇ ਨਾਲ ਜੋੜ ਕੇ ਇਹਨੂੰ ਅੱਗੇ ਲੈ ਕੇ ਜਾਵਾਂਗੀ। ਫਿਰ ਜਦੋਂ ਮੇਰੇ ਪਰਿਵਾਰ ਨੇ ਕਿਹਾ ਸੀ ਕਿ ਪਤਾ ਨਹੀਂ ਕਿਹੜੀ ਫੈਸ਼ਨ ਇੰਡਸਟਰੀ ਜਿੱਥੇ ਤੂੰ ਜਾਣਾ, ਤਾਂ ਮੈਂ ਕਿਹਾ ਸੀ ਕਿ ਮੈਨੂੰ ਤੁਸੀਂ ਹੀ ਇੱਕ ਦੇ ਰਹੇ ਹੋ ਰਾਹ, ਇਹਨੂੰ ਮੈਂ ਸਟਰੋਂਗਲੀ ਅਡੈਪਟ ਕਰਕੇ with grace of you know legacy ਜਿਹੜੀ ਮੇਰੀ ਫੈਮਿਲੀ ਦੀ ਹੈ, ਜੋ ਮੇਰੇ ਗ੍ਰੇਟ ਗ੍ਰੈਂਡਫਾਦਰ ਨੇ ਸਵੋਰਡ ਆਫ ਲੰਡਨ ਵਿਨ ਕਰਕੇ ਬਰਮਾ ਦੀ ਲੜਾਈ ਦੇ ਵਿੱਚ, ਜਾਂ ਮੇਰੇ ਫਾਦਰ ਸਾਹਿਬ ਦੇ ਫਾਦਰ ਸਾਹਿਬ ਜਿਹੜੇ ਮੇਰੇ ਗ੍ਰੈਂਡਫਾਦਰ ਨੇ, ਉਹਨਾਂ ਨੇ ਪੰਜਾਬ ਦੀ ਫਸਟ ਰਬੜ ਇੰਡਸਟਰੀ ਐਸਟੈਬਲਿਸ਼ ਕੀਤੀ ਸੀ।
ਹੂੰ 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 ਹੂੰ
ਸਾਡੇ ਖੂਨ ਦੇ ਵਿੱਚ ਕਿਰਸਾਨੀ ਵੀ ਹੈ, ਸਾਡੇ ਖੂਨ ਦੇ ਵਿੱਚ you know ਆਰਮੀ ਦੇ ਉਹ ਟੈਕਸਚਰ ਵੀ ਹੈ ਕਿ ਹਾਂ, ਅਸੀਂ ਰਫ ਟਫ ਰਹਿੰਦੇ ਆ।
ਹਾਂ, ਦਲੇਰੀ ਵੀ ਹੈਗੀ ਹੈ।
ਬਿਲਕੁਲ ਦਲੇਰੀ ਸੀ ਔਰ ਮੇਰੇ ਫੈਮਿਲੀ ਨੂੰ ਇਹ ਸੀ ਕਿ ਇਹਨੂੰ ਕੀ ਲੋੜ ਹੈ, ਤੇ ਮੈਂ ਉਹਨਾਂ ਨੂੰ ਲੋੜ ਦੱਸੀ।
ਅੱਛਾ, ਮੈਂ ਇੱਕ ਵਿੱਚ ਸਵਾਲ ਵੀ ਇਹ ਕਰਾਂਗਾ ਕਿ ਕਨਵਿੰਸ ਕਰਨ ਲੱਗਿਆਂ ਵੀ ਦਿੱਕਤ ਆਈ?
ਹਾਂਜੀ,
ਕਿਉਂਕਿ ਫੈਸ਼ਨ ਦੀ ਉਹਨਾਂ ਨੂੰ ਪਰਿਭਾਸ਼ਾ ਨਹੀਂ ਸਮਝ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਫੈਸ਼ਨ ਟੀਵੀ ਤੇ ਜਿਹੜਾ ਫੈਸ਼ਨ ਦੇਖਦੇ ਸੀਗੇ, ਇਹਨੂੰ ਸਮਝਾਉਣ ਵਾਸਤੇ ਵੀ ਬਹੁਤ ਜਦੋਜਹਿਦ ਕੀਤੀ ਗਈ ਹੋਣੀ।
ਬਹੁਤ ਜੀ, ਬਹੁਤ ਬਹੁਤ ਬਹੁਤ। ਐਕਚੁਅਲੀ ਸਰ, ਸਮਝਾਉਣ ਦੇ ਲਈ ਮੈਨੂੰ ਨਿਵ ਕੇ ਰਹਿਣਾ ਪਿਆ।
ਹੂੰ
ਸਿਰਫ ਇਕਜੁੱਟ ਹੋ ਕੇ ਮੈਂ ਫੋਕਸਡ ਮਾਈਂਡ ਹੋ ਗਈ। ਮੇਰੇ ਮੰਮਾ ਨੇ ਬਹੁਤ ਸਾਥ ਦਿੱਤਾ।
ਹੂੰ
ਉਹਨਾਂ ਨੇ ਕਿਹਾ ਕਿ ਬੇਟਾ, ਪਹਿਲਾਂ ਤੂੰ ਆਪਣੇ ਟੀਚਿੰਗ ਵੱਲ ਚੱਲ, ਤੂੰ ਟੀਚਿੰਗ ਜੇ ਕਰਾ ਸਕਦੀ ਤਾਂ ਕਰਾਈ, ਜੇ ਅੱਛੀ ਟੀਚਰ ਨਹੀਂ ਹੈ ਤਾਂ ਉਹ ਵੀ ਨਹੀਂ ਕਰਾਣੀ।
ਅੱਛਾ ਅੱਛਾ।
ਫਿਰ ਮੈਂ ਐਨ I F D ਜਿੱਥੋਂ ਪੜ੍ਹੀ ਸੀ, ਮੈਨੂੰ ਉੱਥੋਂ ਹੀ ਆਇਆ ਸੱਦਾ ਪੜ੍ਹਾਉਣ ਦਾ।
ਹੂੰ
ਤੇ ਮੇਰੀ ਜਿਹੜੀ ਇੱਕ ਜ਼ਿੱਦ ਸੀ ਕਿ ਮੈਨੂੰ ਅੱਗੇ ਨਹੀਂ ਕੀਤਾ ਗਿਆ ਬੀਇੰਗ ਅ ਡਾਟਰ, ਕਿ ਨਹੀਂ, ਤੈਨੂੰ ਲੋੜ ਕੀ ਹੈ, ਤੇ ਮੈਂ ਉਹਨਾਂ ਨੂੰ ਕਨਵਿੰਸ ਗੱਲਾਂ ਨਾਲ ਨਹੀਂ ਸੀ ਕਰਨਾ।
ਹੂੰ ਹੂੰ
ਮੈਨੂੰ ਸੀ ਕਿ ਮੈਂ ਉਹਨਾਂ ਨੂੰ ਅੱਛਾ ਕੰਮ ਕਰਕੇ ਦਿਖਾਵਾਂ, ਆਪਣਾ ਪਹਿਲਾਂ ਫੈਸ਼ਨ ਦੀ ਇਮੇਜ ਬਦਲਾਂ ਜਿਹੜੀ ਖਰਾਬ ਕੀਤੀ ਗਈ ਹੈ।
ਹੂੰ
ਮੈਂ ਆਪਣੇ ਹਰ ਸਟੂਡੈਂਟ ਨੂੰ ਫੈਸ਼ਨ ਦੇ ਨਾਲ ਜੋੜਿਆ, ਇੰਡਸਟਰੀ ਦੇ ਨਾਲ ਜੋੜਿਆ, ਐਗਜ਼ੀਬਿਸ਼ਨ ਦੇ ਨਾਲ ਜੋੜਿਆ।
ਹਾਂ ਹਾਂ
ਉਸ ਤੋਂ ਬਾਅਦ ਮੈਂ ਐਲ ਪੀ ਓ ਦੇ ਨਾਲ ਐਸੋਸੀਏਟਿਡ ਹੋਈ।
ਹੂੰ
ਉੱਥੇ it was the you know miracle from God ਕਿ ਮੈਨੂੰ ਇੰਨਾ ਅੱਛਾ ਮਤਲਬ ਕਿ ਅਦਾਰਾ ਮਿਲਿਆ, ਜਿਨ੍ਹਾਂ ਨੇ ਮੈਨੂੰ ਪਾਲਿਸ਼ ਦੇ ਨਾਲ ਨਾਲ ਖੂਬ ਫਰੀਡਮ ਦਿੱਤੀ।
ਹੂੰ ਮਤਲਬ ਕਿ ਕਰੀਅਰ ਫੈਸ਼ਨ ਨੂੰ ਬਣਾਇਆ ਤੇ ਇੱਕ ਥਾਟ ਜਿਹੜਾ ਹੈ ਕਿ ਉਹ ਪੰਜਾਬ ਦਾ, ਪੰਜਾਬ ਦੀ ਵਿਰਾਸਤ ਰਹਿ ਗਈ।
ਉਹੀ ਚੱਲਦਾ ਰਿਹਾ ਮੇਰਾ, ਉਹੀ ਚੱਲਦਾ।
ਤੇ ਹੁਣ ਮੈਂ ਆਨਾ ਵਾਂ ਮੇਨ ਕਨਸੈਪਟ ਤੇ, ਫੁਲਕਾਰੀ ਹੀ ਕਿਉਂ?
ਹਾਂਜੀ ਸਰ, ਇੱਕ ਤਾਂ ਮੈਂ ਪੰਜਾਬ ਦੀ ਫੈਸ਼ਨ Designer ਹਾਂ, ਦੂਸਰਾ ਮੇਰਾ ਜੰਪਲ ਪੰਜਾਬ 'ਚ ਹੈ।
ਬਿਲਕੁਲ। ਹਾਂ।
ਮੈਨੂੰ ਲੋਕ ਕਹਿੰਦੇ ਸੀ ਕਿ ਤੂੰ, ਮੈਨੂੰ ਕੈਨੇਡਾ ਤੋਂ, ਯੂ ਐਸ ਏ ਤੋਂ, ਲੈਕਮੇ ਤੋਂ ਕਾਲ ਆਈ ਫੈਸ਼ਨ ਸ਼ੋਅ ਦੀ, ਔਰ ਮੈਨੂੰ ਹਮੇਸ਼ਾ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਦੀਆਂ ਨੇ, ਬਟ ਮੈਂ ਦੋਨੋਂ ਹੱਥ ਜੋੜ ਕੇ ਉਹਨਾਂ ਨੂੰ ਸਾਈਡ ਤੇ ਇਸ ਲਈ ਕਰਦੀ ਆ ਕਿ ਜੇ ਮੈਂ ਮੈਂ ਵੀ ਉੱਥੇ ਚਲੇ ਗਈ ਜਿੱਥੇ ਸਾਰੇ ਹੀ ਜਾ ਰਹੇ ਆ, ਫਿਰ ਪੰਜਾਬ ਬਿਲਕੁਲ ਹੈ ਸਰ।
ਅੱਛਾ। ਹੂੰ ਹੂੰ ਅੱਛਾ, ਮੈਂ ਤੇ ਮੈਂ ਵੀ ਚ ਫਰਕ ਹੈ ਦੋਨਾਂ ਦੇ ਵਿੱਚ। ਅੱਛਾ।
ਮੈਂ ਕਿਉਂ? ਕਿਉਂਕਿ ਮੈਂ ਜੇ ਨਹੀਂ ਕੀਤਾ, ਕਰਨਾ ਕਿਸੇ ਨੇ ਵੀ ਨਹੀਂ।
ਹਾਂ, ਕਰਨਾ ਕਿਸੇ ਨੇ, ਜੇ ਬਾਕੀਆਂ ਵਾਂਗਣ ਮੈਂ ਵੀ ਨਾਲ ਲੱਗ ਗਈ ਤੇ ਫਿਰ ਇਹਨੂੰ ਸਾਂਭੇਗਾ ਕੌਣ?
ਇਹ ਥਾਟ ਹੀ ਮੈਨੂੰ ਨੌਕ ਕਰਦੀ ਹੈ। ਐਕਚੁਅਲੀ ਮੈਨੂੰ ਇਹੀ ਪ੍ਰੋਬਲਮ ਰਹੀ, ਇਸੇ ਲਈ ਮੈਂ ਆਪਣੀ ਲੱਖਾਂ ਦਾ ਪੈਕੇਜ ਪੋਜੀਸ਼ਨ, ਮੈਂ ਡਿਊਕ ਫੈਸ਼ਨ ਦੇ ਵਿੱਚ head of the design department ਸੀ, ਜਿਹੜਾ ਇੱਕ ਸੁਪਨਾ ਹੁੰਦਾ ਕਿਸੇ ਲਈ।
ਹੂੰ ਗ੍ਰੇਟ।
ਔਰ ਉਸ ਟਾਈਮ ਤੇ ਵੀ ਮੈਨੂੰ ਸੀ ਮੈਂ ਪੰਜ ਹਜ਼ਾਰ ਰੋਜ਼ਗਾਰ ਵੰਡਣੇ ਹੈ, ਮੈਂ ਟ੍ਰੇਨਿੰਗ ਦੇਣੀ ਹੈ, ਮੈਂ ਆਪਣੀ ਐਜੂਕੇਸ਼ਨ ਜਿੰਨੀ ਅੱਜ ਤੱਕ ਅਚੀਵ ਕੀਤੀ ਹੈ, ਮੈਂ ਵਾਪਸ ਦੇਣੀ ਹੈ, ਮੈਂ ਸੁਸਾਇਟੀ ਨੂੰ ਪੇ ਬੈਕ ਕਰਨਾ, ਆਪਣੇ ਗੁਰੂਆਂ ਨੂੰ ਪੇ ਬੈਕ ਕਰਨਾ।
ਹੂੰ ਹੂੰ ਐਮਐਸਐਮਈ ਵੱਲੋਂ ਜਿਹੜਾ ਤੁਹਾਨੂੰ ਇੱਕ ਅਵਾਰਡ ਦਿੱਤਾ ਗਿਆ, ਸਰਟੀਫਿਕੇਟ ਨਾਲ ਨਵਾਜ਼ਿਆ ਗਿਆ ਵਾ, ਫੁਲਕਾਰੀ ਦਾ ਇਹ ਸਾਰਾ ਕਨਸੈਪਟ ਹੈ ਮੈਮ?
ਹਾਂਜੀ ਹਾਂਜੀ
ਕਿਉਂਕਿ ਮੈਂ ਇੱਕ ਚੀਜ਼ ਦੇਖਦਾ ਪਿਆ, ਤੁਸੀਂ ਇੱਥੇ ਜੋ ਸਾਨੂੰ ਦਿਖਾ ਰਹੇ ਹੋ, ਅਸੀਂ ਜਦੋਂ ਤੁਹਾਡੇ ਕੋਲ ਟਾਈਮ ਵੀ ਲਿਆ ਵਾ, ਤੁਸੀਂ ਫੁਲਕਾਰੀ ਨੂੰ ਬਹੁਤ ਸਾਰੀਆਂ ਚੀਜ਼ਾਂ ਤੇ ਐਡਜਸਟ ਕਰ ਲਿਆ।
ਹਾਂਜੀ ਹਾਂਜੀ ਹੂੰ ਹੂੰ ਹੂੰ
ਲੈਦਰ ਦੇ ਨਾਲ ਵੀ ਤੁਸੀਂ ਉਹਦਾ ਕਨਸੈਪਟ ਲੈ ਆਂਦਾ ਵਾ, ਬੈਗਸ ਦੇ ਉੱਤੇ ਵੀ ਲੈ ਆਂਦਾ।
ਹੂੰ ਹੂੰ
ਚਾਹੇ ਮੈਂ ਬੱਚਿਆਂ ਦੀ ਗੱਲ ਕਰਾਂ, ਇੱਥੇ ਜੋ ਉਹਨਾਂ ਦੇ ਵਾਰਡਰੋਬਸ ਇੱਥੇ ਬਣੇ ਹੋਏ ਨੇ, ਡਰੈਸਿਸ ਨੇ, ਇਹ ਥਾਟ ਪ੍ਰੋਸੈਸ ਕਿਸ ਤਰੀਕੇ ਨਾਲ ਕਿ ਫੁਲਕਾਰੀ ਨੂੰ ਹਰ ਪਾਸੇ ਜਿਹੜਾ ਕਿ ਐਡਜਸਟ ਕਰਨਾ ਹੈ?
ਹੂੰ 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 ਐਕਚੁਅਲੀ ਸਰ, ਜਦੋਂ ਕੋਵਿਡ ਆਇਆ ਸੀ, ਸਾਡੀ ਸ਼ੁਰੂ ਤੋਂ ਇੱਕ ਆਦਤ ਹੈ ਮੇਰੀ ਤੇ ਮੇਰੀ ਫੈਮਿਲੀ ਦੀ, ਮੇਰੇ ਹਮਸਫਰ ਨੀਰਜ ਕਪੂਰ, ਉਹ ਵੀ Designer ਨੇ, ਤੇ ਉਹ ਮੇਰੇ ਕੰਮ ਦੀ ਬਹੁਤ ਕਦਰ ਕਰਦੇ ਨੇ ਸ਼ੁਰੂ ਤੋਂ।
ਹਾਂ। ਹੂੰ ਅੱਛਾ, ਬਿਲਕੁਲ ਠੀਕ।
ਉਹ ਮੈਂ ਉਹਨਾਂ ਦੀ ਕਰਦੀ ਹਾਂ, ਬਟ ਉਹਨਾਂ ਨੇ ਮੈਨੂੰ, ਜਦੋਂ ਕੋਵਿਡ ਆਇਆ ਸੀ ਸਰ, ਅਸੀਂ ਕੀ ਕੀਤਾ ਸੀ, ਅਸੀਂ ਆਪਣਾ ਆਰਟ ਨਾ ਸ਼ੇਅਰ ਕੀਤਾ ਸੀ ਬਹੁਤ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਹਰ ਜਿਹੜਾ ਸੀ ਇਨਸਾਨ ਸ਼ੌਕ ਸੀ, ਹੈ ਨਾ, ਸ਼ੌਕ ਦੇ ਵਿੱਚ ਹੀ, ਪੇਨ ਦੇ ਵਿੱਚ ਹੀ, ਔਰ ਅਸੀਂ ਕ੍ਰੀਏਟਿਵ ਹੋਣ ਦੇ ਕਰਕੇ ਅਸੀਂ ਨਾ ਹੈਪੀਨੈਸ ਨੂੰ ਸਪਰੈਡ ਕਰਨਾ ਚਾਹੁੰਦੇ ਸੀ।
ਹੂੰ ਬਿਲਕੁਲ ਠੀਕ ਹੈ, ਡਿਪਰੈਸ ਸੀਗਾ ਸਾਰਾ।
ਇੱਕ ਅਸੀਂ ਵੇਸਟ ਮੈਨੇਜਮੈਂਟ ਤੇ ਕੰਮ ਕੀਤਾ।
ਹੂੰ
ਦੂਸਰਾ, ਮੈਨੂੰ ਲੱਗਾ ਜਦੋਂ ਟਿਕਟੌਕ ਆ ਗਿਆ ਨਾ, ਤੇ ਮੈਨੂੰ ਲੱਗਾ ਬੱਚੇ ਸਾਡੇ ਗਏ ਔਰ ਗੁੱਡੀਆਂ ਪਟੋਲੇ ਦੀ ਜਗ੍ਹਾ ਕਿੱਦਾਂ ਆ ਗਿਆ ਫੋਨ। ਫਿਰ ਮੈਨੂੰ ਰਿਸਪੌਂਸਿਬਿਲਟੀ ਲੱਗੀ ਤੇ ਮੈਂ ਸੁਰਿੰਦਰ ਕੌਰ ਜੀ ਦੇ ਗਾਣੇ ਸੁਣ ਕੇ ਆਪਣੇ ਮਦਰ ਨੂੰ ਯਾਦ ਕਰ ਰਹੀ ਸੀ।
ਹੂੰ
ਮਦਰਸ ਵਾਲੇ ਮਦਰਸ ਡੇ ਵਾਲੇ ਦਿਨ ਫਾਦਰ ਨੂੰ, ਉਹਨਾਂ ਦੀ ਡੈਥ ਐਨੀਵਰਸਰੀ ਹੁੰਦੀ ਹੈ ਦਸ ਮਈ ਦੀ, and I was crying ਤੇ ਮੈਂ ਮਧਾਨੀਆਂ ਲਗਾਇਆ ਸੀ।
ਹੂੰ okay
ਮੀਨ ਵਾਈਲ ਮੇਰੀ ਦਸ ਸਾਲ ਦੀ ਬੇਟੀ ਆ ਗਈ ਰੋਸ਼ਨੀ, ਐਂਡ ਉਹਨੇ ਮੈਨੂੰ ਕਿਹਾ, ਮੈਂ ਪੰਜਾਬੀ ਸਿੰਗਰ ਬਣਨਾ।
ਹੂੰ
ਤੇ ਉਸ ਬੱਚੀ ਨੂੰ ਮੈਂ ਥਾਟ ਦਿੱਤਾ, ਤੂੰ ਮਧਾਨੀਆਂ ਗਾਏਂਗੀ ਕਿ ਨੱਚਣ ਗਾਣ ਵਾਲੀ ਸਿੰਗਰ ਬਣਨਾ?
ਅੱਛਾ। ਹੂੰ
ਕਹਿੰਦੀ, ਮੰਮਾ, what is ਮਧਾਨੀਆਂ? ਮੈਂ ਕਿਹਾ, ਜੇ ਮੇਰੇ ਬੱਚੇ ਨੂੰ ਨਹੀਂ ਪਤਾ, ਫਿਰ ਮੈਂ ਬਾਕੀਆਂ ਨੂੰ ਕੀ ਕਵਾਂਗੀ ਕਿ ਵਿਰਸਾ ਸਾਂਭੋ? ਫਿਰ ਮੈਂ ਇੱਕ ਥਾਟ ਸੋਚੀ ਕਿ ਆਪਾਂ ਇੱਕ ਗੁੱਡੇ ਗੁੱਡੀ ਦਾ ਵਿਆਹ ਕਰਾਂਗੇ।
ਬਿਲਕੁਲ ਠੀਕ ਹੈ।
ਅਸੀਂ ਈਰਾ ਦੀ ਡੋਲ ਵੈਡਿੰਗ ਰੱਖੀ ਔਰ ਉਹਦੇ ਵਿੱਚ ਮੈਂ ਜਰਮਨੀ ਤੋਂ, ਕੈਨੇਡਾ ਤੋਂ, ਪਤਾ ਨਹੀਂ ਮੈਨੂੰ ਕਿੱਥੋਂ ਕਿੱਥੋਂ ਰੱਬ ਨੇ ਜੋੜੇ ਲੋਕ, ਔਰ ਹਰ ਘਰ ਦੇ ਵਿੱਚ ਮਾਹੌਲ ਵਿਆਹ ਵਾਲਾ।
ਹੂੰ
ਬੱਚਿਆਂ ਤੋਂ ਅਸੀਂ ਵੀਡੀਓਜ਼ ਮੰਗਵਾਈਆਂ ਔਰ ਤੁਹਾਨੂੰ ਪਤਾ ਅਸੀਂ ਕਿਹਨੂੰ ਅੱਗੇ ਕੀਤਾ? ਸੁਰਿੰਦਰ ਕੌਰ ਜੀ ਦੇ ਸਾਰੇ ਹੀ ਗਾਣਿਆਂ ਨੂੰ, ਸਾਰੇ ਫੋਕ ਸੌਂਗਸ ਨੂੰ।
ਹੂੰ
ਜਦੋਂ ਮੈਂ ਮਾਵਾਂ ਨੂੰ ਕਹਾਂ ਕਿ ਸੁਰਿੰਦਰ ਕੌਰ ਜੀ ਦਾ ਹੀ ਥੀਮ ਲੈਣਾ, ਤੇ they were asking, who is her, who is she? ਤਾਂ ਮੈਂ ਕਿਹਾ, ਯਾਰ, ਜੇ ਤੁਹਾਨੂੰ ਨਹੀਂ ਪਤਾ ਸੀ, ਆਪਣੇ ਬੱਚਿਆਂ ਨੂੰ ਕੀ ਦੇਣਾ?
ਉਹ ਪੰਜਾਬੀ ਸੀਗੇ ਸਾਰੇ?
ਸਾਰੇ ਪੰਜਾਬੀ ਸੀ ਔਰ ਸਾਰੇ ਫੋਰਨ 'ਚ ਬੈਠੇ ਸੀ ਔਰ ਸਾਰਿਆਂ ਨੇ ਪੁਰਾਣੇ ਗਾਣੇ ਲੱਭੇ, ਬੱਚਿਆਂ ਨੂੰ ਅਟਾਇਰਸ ਪੰਜਾਬੀ ਪਵਾਏ ਗਏ, ਉਹਨਾਂ ਨੂੰ ਗੁੱਡਿਆਂ ਪਟੋਲਿਆਂ ਦੇ ਵਿਆਹ ਦੇ ਵਿੱਚ ਸਿੱਠਣੀਆਂ, ਅਸੀਂ ਸਾਰਾ ਕੁਝ ਕੀਤਾ ਸਰ।
ਹੂੰ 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 ਹੂੰ
ਔਰ ਇਹ ਡੋਲ ਵੈਡਿੰਗ ਪਹੁੰਚ ਗਈ ਡੋਲੀ ਗੁਲੇਰੀਆ ਮੈਮ ਤੱਕ।
ਅੱਛਾ।
ਉਹਨਾਂ ਨੇ as a token of you know respect ਮੇਰੀ ਬੇਟੇ ਨੂੰ ਆਪਣੇ ਘਰ ਬੁਲਾਇਆ ਔਰ ਮੈਨੂੰ ਇੱਕ ਬਹੁਤ ਪਿਆਰੀ ਜਿਹੀ ਬੁੱਕ ਦਿੱਤੀ ਮੰਮਾ ਦੇ ਨਾਮ ਤੇ, ਜਿਹੜੀ ਸੁਰਿੰਦਰ ਕੌਰ ਮੈਮ ਦੇ ਲਈ ਉਹਨਾਂ ਨੇ ਇੱਕ ਬਣਾਈ ਸਾਈਨ ਕਰਕੇ।
ਹੂੰ ਹੂੰ ਹੂੰ
ਤੇ ਗੱਲਾਂ ਗੱਲਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦੀ ਆ ਮੰਮਾ ਦੇ ਗਾਣੇ ਲੱਗਣ ਤੇ ਫੁਲਕਾਰੀ ਦਾ ਫੈਸ਼ਨ ਸ਼ੋਅ ਹੋਵੇ। ਸਰ, ਉਹ ਵੀ ਮੈਨੂੰ ਆਪਣੀ ਡਿਊਟੀ ਲੱਗਾ।
ਹੂੰ
ਇੱਕ ਮੈਂ ਫੈਸ਼ਨ ਸ਼ੋਅ ਆਰਗੇਨਾਈਜ਼ ਕਰ ਰਹੀ ਸੀ ਤੇ ਮੇਰੀ ਹਮੇਸ਼ਾ ਤੇਈ ਸਾਲ ਦੀ ਜਰਨੀ 'ਚ ਇਹ ਹੋਇਆ ਕਿ ਮੈਂ ਜਿੰਨੇ ਵੀ ਫੈਸ਼ਨ ਸ਼ੋਅ ਕੀਤੇ, ਉਹਦੇ 'ਚ ਮੈਂ ਸੋਸ਼ਲ ਮੁੱਦੇ ਉਠਾਉਂਦੀ ਹਾਂ, ਉਹਦੇ ਵਿੱਚ ਮੈਂ ਵੂਮਨ ਇੰਪਾਵਰਮੈਂਟ ਦੇ ਨਾਲ ਨਾਲ ਮੁੰਡਿਆਂ ਨੂੰ ਪਹਿਲਵਾਨੀ ਦੇ ਨਾਲ ਜੋੜਦੀ ਹਾਂ, ਮੈਂ ਬਾਡੀ ਬਿਲਡਿੰਗ ਦੇ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੀ ਹਾਂ।
ਹੂੰ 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 ਹੂੰ
ਮੇਰੇ ਲਈ ਮਾਡਲਿੰਗ ਕੁਛ ਨਹੀਂ ਮਾਇਨੇ ਰੱਖਦੀ ਜਿੰਨੇ ਰੋਲ ਮਾਡਲਸ ਰੱਖਦੇ ਆ। ਮੈਂ ਜਦੋਂ ਪੂਰੀ ਰਿਸਰਚ ਕੀਤੀ ਤਾਂ ਮੈਂ ਆਪਣੀ ਬੇਟੀ ਨੂੰ ਕਿਹਾ ਕਿ ਤੂੰ ਕੱਲ ਨੂੰ ਫੁਲਕਾਰੀ ਪਾਏਂਗੀ?
ਹੂੰ
ਕਹਿੰਦੀ, ਮੰਮਾ, मैं कैसे पहनूंगी? अगर मैं जीन टॉप पहनती तो how will I carry?
ਹੂੰ
Suit ਦੁਪੱਟੇ ਵਿੱਚ ਹਰ ਉਹਦੇ ਓਕੇਜ਼ਨ 'ਚ ਨਹੀਂ ਬੱਚਾ ਜਾ ਸਕਦਾ।
ਹੂੰ
ਫਿਰ ਮੈਂ ਇਹ ਥਾਟ ਰੱਖਿਆ, ਸਰ, ਅਸੀਂ ਕੋਹੇ ਨੂਰ ਨੂੰ ਰੋਂਦੇ ਆ, ਇੱਕ ਕੋਹੇ ਨੂਰ ਗਿਆ, ਸਾਡੇ ਘਰਾਂ ਦੇ ਵਿੱਚ ਕੋਹੇ ਨੂਰ ਹੈ। ਅੱਜ ਸਾਡੇ ਕੋਹੇ ਨੂਰ ਕੈਨੇਡਾ ਦੀ ਧਰਤੀ ਤੋਂ ਵਾਪਸ ਤਾਬੂਤ ਵਿੱਚ ਆ ਰਹੇ ਆ। ਸਭ ਤੋਂ ਵੱਡਾ ਦੁੱਖ ਸੀ ਮੈਨੂੰ ਸਰ।
ਸੜਕਾਂ ਤੇ ਵੀ ਅੱਜ ਕਈ ਕਈ ਖਬਰਾਂ ਵੀ ਆਉਂਦੀਆਂ ਨੇ, ਨਸ਼ੇ ਦੇ ਨਾਲ ਕੋਹੀਨੂਰ ਜਿਹੜੇ ਨੇ ਕਿ ਉਹ ਖਤਮ ਹੋ ਰਹੇ ਨੇ।
ਬਿਲਕੁਲ, ਔਰ ਸਭ ਤੋਂ ਐਕਚੁਅਲੀ, ਔਰ ਇਸ ਪ੍ਰੋਜੈਕਟ ਦਾ ਨਾਮ ਕੋਹੇ ਨੂਰ ਦਿੱਤਾ ਗਿਆ ਹੈ, ਜਿਹਦੇ ਵਿੱਚ ਮੈਂ ਇੰਪਲੋਇਮੈਂਟ ਜਨਰੇਸ਼ਨ ਦੇ ਨਾਲ ਨਾਲ free of cost training program ਨੂੰ ਐਮਐਸਐਮਈ ਦੇ ਜ਼ਰੀਏ ਜੋੜ ਰਹੀ ਹਾਂ ਔਰ ਉਹਦੇ ਨਾਲ ਜਿਹੜੇ ਬੱਚਿਆਂ ਨੂੰ ਅਸੀਂ ਰੋਜ਼ਗਾਰ ਦੇਣ ਦੇ ਮੁਹੱਈਏ ਕਰ ਰਹੇ ਹਾਂ ਮੌਕੇ। ਔਰ ਮੈਨੂੰ ਲੱਗਦਾ ਹੈ ਕਿ ਜਿੰਨੀ ਮੇਰੇ ਕੋਲ ਨੌਲੇਜ ਹੈ, ਮੈਂ ਕਿਸੇ ਦੇ ਦਸ ਬੱਚੇ ਵੀ ਬਚਾ ਗਈ ਨਾ ਸਰ, ਮੈਂ ਔਰਤ ਕਹਿਲਾਉਣ ਦਾ ਮਾਣ ਤਾਂ ਪਾਵਾਂਗੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਤੁਹਾਡੀ।
ਔਰ ਮੈਂ ਸੌਖਾ ਰਾਹ ਨਹੀਂ ਕੀਤਾ ਸਰ, ਮੈਂ ਸ਼ੁਰੂ ਤੋਂ ਆਪਣਾ ਰਾਹ ਸੌਖਾ ਨਹੀਂ ਕੀਤਾ।
ਹੂੰ
ਜਦੋਂ ਮੇਰੀ ਬੇਟੀ ਹੋਈ ਸੀ, ਉਹਦੀ ਲੋਹੜੀ ਮੈਂ ਸੌ ਲੋਕਾਂ ਨੂੰ ਰੋਜ਼ਗਾਰ ਦੇ ਕੇ ਮਨਾਈ ਸੀ। ਮੈਂ ਕਿਹਾ, ਜੋਤੀ, ਇਹ ਤਾਂ ਬੜੇ ਆਰਾਮ ਨਾਲ ਕਰ ਲਿਆ, ਹੁਣ ਵੱਡਾ ਟੀਚਾ।
ਹੂੰ ਵੱਡਾ ਦੇਖੋ।
ਹੁਣ ਮੇਰਾ ਇਹ ਟੀਚਾ ਇਸ ਟਾਈਮ ਤੇ ਹੈ ਪੰਜ ਹਜ਼ਾਰ ਲੋਕਾਂ ਨੂੰ ਇਸ ਰੋਜ਼ਗਾਰ ਦੇ ਨਾਲ ਜੋੜਨਾ, ਟ੍ਰੇਨਿੰਗ ਪ੍ਰੋਗਰਾਮ ਨਾਲ ਆਰਟੀਸਨਸ ਦੇ ਘਰ ਤੱਕ ਪਹੁੰਚਾਉਣਾ। ਔਰ ਇੱਕ ਮੈਂ ਇਹਦੇ ਨਾਲ ਹੋਰ ਕਨਸੈਪਟ ਜੋੜ ਰਹੀ ਹਾਂ, ਜਿਹੜਾ ਅੱਜਕੱਲ੍ਹ ਬਹੁਤ ਸਾਨੂੰ ਲੋੜ ਹੈ ਇਕੋ ਸਿਸਟਮ ਲਿਆਉਣ ਦੇ ਲਈ, ਇਕੋਨਮੀ ਪੰਜਾਬ ਦੇ ਲਈ। ਅਸੀਂ ਇਹਨੂੰ ਵਰਲਡ ਵਾਈਡ ਲੈ ਕੇ ਜਾਣਾ ਹੈ, ਅਸੀਂ ਫੋਰਨ ਟ੍ਰੇਡ ਦੇ ਨਾਲ ਇਹਨੂੰ ਜੋੜਨਾ ਹੈ।
ਹੂੰ ਹੂੰ
ਅਸੀਂ ਮੌਕੇ ਵਰਲਡ ਵਾਈਡ ਬੱਚਿਆਂ ਲਈ ਲੈ ਕੇ ਆ ਰਹੇ।
ਹੂੰ
ਸਾਡੇ ਬੱਚੇ ਹਰ ਦੇਸ਼ 'ਚ ਗਏ ਹੈ, ਬਟ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਕਿੱਦਾਂ ਚੁਣਾਵ ਕਰਕੇ ਦੇਣਾ ਉਹਨਾਂ ਦੇ ਰਾਹਾਂ ਦਾ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਔਰ ਹਾਂਜੀ, ਹੂੰ ਹੂੰ
ਮੇਰਾ ਮੈਂ ਇੱਕ ਆ ਦੇਖ ਰਿਹਾ ਸੀਗਾ ਇੱਧਰ ਕਿ ਆਪਣੇ ਤਰ੍ਹਾਂ 'ਚ ਇੱਕ ਵੱਖਰਾ ਹੀ ਡਿਜ਼ਾਈਨ ਹੈ।
ਹੂੰ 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 ਹਾਂਜੀ, ਸੀ, ਬਿਲਕੁਲ।
ਅਸੀਂ ਇੱਧਰ ਵੀ ਦੇਖਦੇ ਪਏ ਹਾਂ ਕਿ ਲੈਦਰ ਦੇ ਨਾਲ ਤੁਸੀਂ ਇਹਨੂੰ ਬਣਾਇਆ ਵਾ ਤੇ ਇਹ ਨੀਚੇ ਪੁਰਾਣੀ ਬਿਲਕੁਲ ਜੋ ਪੁਰਾਤਨ ਫੁਲਕਾਰੀ ਦੀ ਇੱਕ ਸੁਹਾਵਣੀਆਂ ਜਿਹੜੀਆਂ ਉਹਦੀ ਝਲਕ ਇੱਥੇ ਦਿਸਦੀ ਪਈ ਹੈ।
ਸਾਡੀਆਂ ਸੁਆਣੀਆਂ ਸੀ, ਬਿਲਕੁਲ।
ਇਸ ਚੀਜ਼ ਨੂੰ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਲੈਂਦੇ ਮੈਮ?
ਐਕਚੁਅਲੀ
ਰੈਡੀ ਹੁੰਦਾ ਕੋਈ ਅੱਜ ਕੱਲ੍ਹ ਦੀ ਜਨਰੇਸ਼ਨ ਖਾਸ ਕਰਕੇ ਮਾਡਲ ਇਸ ਚੀਜ਼ਾਂ ਨੂੰ?
ਸਰ, ਐਕਚੁਅਲੀ ਇਹ ਹੈ ਕਿ ਜਿਨ੍ਹਾਂ ਨੂੰ ਪਤਾ ਨਹੀਂ ਸੀ ਫੁਲਕਾਰੀ, ਉਹਨਾਂ ਨੂੰ ਫੁਲਕਾਰੀ ਪਤਾ ਲੱਗਣੀ ਸ਼ੁਰੂ ਹੋ ਗਈ ਔਰ ਇਹਦਾ ਵਰਲਡ ਵਾਈਡ ਜਿਹੜੀ ਡਿਮਾਂਡ ਬਹੁਤ ਜ਼ਿਆਦਾ।
ਹੂੰ
ਔਰ ਦੂਸਰਾ ਇਹ ਹੈ ਕਿ ਸਾਡੇ ਜਿਹੜੇ ਬੱਚੇ ਆ, ਤੁਸੀਂ ਦੇਖੋ, ਸਾਡੇ ਪਰਿਵਾਰ ਦੇ ਵਿੱਚ ਲੋਹੜੀ ਸੈਲੀਬ੍ਰੇਸ਼ਨ ਫੁਲਕਾਰੀਆਂ ਨਾਲ ਹੁੰਦੀ ਸੀ ਔਰ ਅਸੀਂ ਉਸੇ ਚੀਜ਼ ਨੂੰ ਧਿਆਨ ਰੱਖ ਕੇ ਬੱਚਿਆਂ ਦੇ ਲਈ ਫੁਲਕਾਰੀ ਕਨਸੈਪਟ ਬਣਾਇਆ, ਕਿਉਂਕਿ ਅੱਜ ਕੱਲ੍ਹ ਬੇਟੀਆਂ ਦੇ ਲਈ ਵੀ ਫੁਲਕਾਰੀ ਬਹੁਤ ਚੱਲਦੀ ਹੈ।
ਹੂੰ ਬਿਲਕੁਲ ਹੁੰਦੇ ਸੀ, ਬਿਲਕੁਲ ਹੁੰਦੇ ਸੀਗੇ। ਹੂੰ
ਫਿਰ ਜਿਹੜੀ ਮਾਡਰਨ, ਮੈਂ ਇਹ ਸੋਚਿਆ ਕਿ ਜਦੋਂ ਮੈਨੂੰ ਵਰਲਡ ਵਾਈਡ ਲੈ ਕੇ ਜਾਣਾ, ਕੀ ਅਸੀਂ ਗੋਰਿਆਂ ਨੂੰ ਪਵਾ ਸਕਦੇ ਹਾਂ?
ਹੂੰ ਹੂੰ
ਇਸ ਲਈ ਮੈਂ ਸਰ ਉਹ ਦੇਖੋ ਜੈਕਟਸ ਜਿਹੜੀਆਂ ਡਿਜ਼ਾਈਨ ਕੀਤੀਆਂ ਨੇ, ਜੈਕਟਸ ਡਿਜ਼ਾਈਨ ਕੀਤੀਆਂ, ਸਵੈਟਸ਼ਰਟ ਡਿਜ਼ਾਈਨ ਕੀਤੀਆਂ, ਉਹਦੇ ਨਾਲ ਨਾਲ ਮੈਂ ਇੰਡੋ ਵੈਸਟਰਨ ਸਿਲਹਟਸ ਡਿਜ਼ਾਈਨ ਕੀਤੀਆਂ, ਤਾਂ ਕਿ ਕੋਈ ਵੀ ਇੱਕ ਕੰਫਰਟ ਜ਼ੋਨ ਤੋਂ ਬਿਨਾਂ ਜਾ ਕੇ ਇਹਨੂੰ ਅਪਣਾ ਸਕੇ।
ਹੂੰ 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 ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਮਤ
ਔਰ ਅੱਜ ਸਿਰਫ ਲੋੜ ਇਹ ਹੈ ਏਕਤਾ ਕਰਨ ਦੀ, ਸਾਰੇ ਡਿਪਾਰਟਮੈਂਟਸ ਨੂੰ ਰਲ ਕੇ ਕਰਨਾ ਚਾਹੀਦਾ।
ਏਕਾ ਕਰਨ, ਬਿਲਕੁਲ ਠੀਕ ਹੈ।
ਇੱਕ ਜੋਤੀ ਦੇ ਨਾਲ ਕੁਝ ਨਹੀਂ ਹੋਣਾ, ਇਹ ਮਸ਼ਾਲ ਬਣਨੀ ਚਾਹੀਦੀ, ਕਾਫਲਾ ਇੱਕ ਦੇ ਨਾਲ ਨਹੀਂ ਬਣਦਾ।
ਮੈਡਮ, ਇੱਕ ਮੇਰਾ ਨਾ ਹੋਰ ਸਵਾਲ ਹੈ ਕਿ ਤੁਸੀਂ ਜਿਸ ਤਰੀਕੇ ਨਾਲ ਦੱਸਿਆ ਕਿ ਇੱਕ ਉਸ ਪਰਿਵਾਰ ਤੋਂ ਆਉਂਦੇ ਹੋ ਜਿੱਥੇ ਇੰਡਸਟਰੀਲਿਸਟ ਜਿਹੜਾ ਕਿ ਤੁਹਾਡਾ ਬੈਕਗ੍ਰਾਉਂਡ ਹੈ, ਕਾਫੀ ਦੇਰ ਹੋ ਗਿਆ ਇਸ ਤੁਹਾਨੂੰ ਕਿੱਤੇ ਦੇ ਵਿੱਚ ਜੁੜੇ ਹੋਏ ਇੰਡਸਟਰੀ ਦੇ ਵਿੱਚ, ਕਦੀ ਇੱਦਾਂ ਨਹੀਂ ਲੱਗਿਆ ਕਿ ਬੰਦੇ ਬਹੁਤ ਹੋਣੇ ਉੱਥੇ, ਕਿੱਦਾਂ ਖੜੀ ਹੋਵਾਂਗੇ ਉੱਥੇ, ਜੋ ਅੱਜ ਕੱਲ੍ਹ ਦਾ ਜਿਸ ਤਰੀਕੇ ਦੀਆਂ ਗੱਲਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਕਿ ਕੀ ਉੱਥੇ ਚੈਲੰਜ ਬਹੁਤ ਹੋਣੇ, ਪਤਾ ਨਹੀਂ ਕੌਣ ਕਿੱਦਾਂ ਦੀ ਨਿਗਾਹ ਨਾਲ ਦੇਖੇਗਾ।
ਹਾਂਜੀ, ਹੂੰ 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 ਹਾਂਜੀ ਸਰ, ਐਕਚੁਅਲੀ
ਮੈਂ ਇਹਦੇ 'ਚ ਤੁਹਾਡਾ ਇੱਕ ਨਾ ਇੱਕ ਓਵਰਆਲ ਵਿਊ ਜਾਣਨਾ ਚਾਹੁੰਦਾ ਕਿ ਕਿੰਨੀਆਂ ਕੁ ਔਖ- ਔਖਾਈਆਂ ਕਿੰਨੀਆਂ ਕੁ ਆਈਆਂ, ਕਿਉਂਕਿ ਜਿਹੜੀਆਂ ਵੀ ਔਰਤਾਂ ਤੁਹਾਨੂੰ ਦੇਖ ਰਹੀਆਂ ਹੋਣਗੀਆਂ, ਸੋਚ ਰਹੀਆਂ ਹੋਣਗੀਆਂ ਕਿ ਮੈਂ ਇੰਡੀਪੈਂਡੈਂਟ ਕੁਝ ਸ਼ੁਰੂ ਕਰ ਸਕਾਂ, ਜੋਤੀ ਮੇਰੇ ਨੂੰ ਲੱਗਦਾ ਹੈ ਕਿ ਉਹਨਾਂ ਵਾਸਤੇ ਇੱਕ ਬੜੀ ਵਧੀਆ ਉਦਾਹਰਨ ਬਣ ਸਕਦੇ।
ਬਿਲਕੁਲ, ਹੂੰ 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 ਦੇਖੋ, ਪਹਿਲੀ ਗੱਲ ਤਾਂ ਮੈਨੂੰ ਬੋਲਡਲੀ ਪਾਲਿਆ ਗਿਆ।
ਹੂੰ
ਮੇਰੇ ਜਿਹੜੀ ਵੀ ਅੱਜ ਕੱਲ੍ਹ ਅੱਜ ਤੱਕ ਜਿੰਨੀ ਵੀ ਮੇਰੀ ਪਰਵਰਿਸ਼ ਕੀਤੀ ਹੈ, ਮੇਰੀ ਮਾਂ ਨੇ ਬਹੁਤ ਸਟਰੋਂਗਲੀ ਕੀਤੀ, ਜਿਨ੍ਹਾਂ ਨੇ ਖੁਦ ਰਬੜ ਇੰਡਸਟਰੀ ਸਟੈਬਲਿਸ਼ ਕੀਤੀ ਆਪਣੇ ਔਖੇ ਟਾਈਮ, ਜਿਨ੍ਹਾਂ ਨੂੰ ਪੰਜਵੀਂ ਤੱਕ ਹੀ ਪੜ੍ਹਾਇਆ ਗਿਆ ਮੇਰੇ ਨਾਨੂ ਵੱਲੋਂ, ਤੇ ਉਹ ਹਮੇਸ਼ਾ ਮੈਨੂੰ ਇਨਸਪਾਇਰ ਕਰਦੇ ਸੀ।
ਹੂੰ ਹੂੰ ਹੂੰ
ਦੂਸਰਾ, ਮੈਨੂੰ ਲੱਗਦਾ ਕਿ ਇੱਕ ਬਾਡੀ ਲੈਂਗੁਏਜ ਤੁਹਾਡੀ ਹੋਣੀ ਇੱਕ ਔਰਤ ਦੀ ਖਾਸ ਬਹੁਤ ਜ਼ਰੂਰੀ ਹੈ, ਇਹ ਤੁਹਾਡਾ ਵੈਪਨ ਹੈ।
ਬੱਚੇ ਆ ਅੱਜ ਦੀ ਡੇਟ ਦੇ ਵਿੱਚ, ਉਹ ਜਿਹੜੇ ਪਤਾ ਨਹੀਂ ਉਹ ਕੀ ਕਹਿੰਦੇ ਕ੍ਰੌਪ ਟੌਪ ਆ ਗਏ ਨੇ, ਦੂਜੇ ਆ ਗਏ ਨੇ, ਉਹਨਾਂ ਦੇ ਵਿੱਚ ਇਸ ਚੀਜ਼ ਦਾ ਜੇ ਐਕਸੈਪਟੈਂਸ ਹੈਗੀ ਹੈ ਜਾਂ ਹੋਏਗੀ?
ਹਾਂ ਬਿਲਕੁਲ, ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ। ਈਵਨ ਮੈਨੂੰ ਚੰਡੀਗੜ੍ਹ ਵਰਗੇ ਸ਼ਹਿਰ ਤੋਂ।
ਕਿਉਂਕਿ ਦੁਬਾਰਾ ਫੇਰ ਮੇਰਾ ਸਵਾਲ ਉੱਥੇ ਘੁੰਮ ਕੇ ਆਉਂਦਾ ਕਿ ਸੋਸ਼ਲ ਮੀਡੀਆ ਤੇ ਰੀਲਸ ਤੇ ਫੈਸ਼ਨ ਦੀ ਪਰਿਭਾਸ਼ਾ ਹੋ ਰਹੀ, ਮੈਂ ਤੁਹਾਨੂੰ ਲਿਖ ਕੇ ਕਹਿ ਸਕਦਾ ਜੋ ਤੁਸੀਂ ਇਸ ਚੀਜ਼ਾਂ ਨੂੰ ਦੱਸਦੇ ਪਏ ਹੋ, ਤੁਹਾਨੂੰ ਸਨਮਾਨ ਵੀ ਦਿੱਤਾ ਗਿਆ, ਵੱਖਰਾ ਇੱਕ ਬੀੜਾ ਵੀ ਤੁਸੀਂ ਚੱਕਿਆ ਹੈ, ਉਹਨੂੰ ਕਿਤੇ ਨਾ ਕਿਤੇ ਲਿਜਾਣ 'ਚ ਔਖ ਤਾਂ ਹੋਣ ਵਾਲੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਸਰ, ਹਾਂਜੀ ਸਰ। ਨਹੀਂ, ਕਿਉਂਕਿ ਮੈਂ ਪੂਰਾ ਆਪਣਾ ਹੋਮਵਰਕ ਕਰਕੇ ਸ਼ੁਰੂ ਕੀਤਾ। ਜਿੱਥੇ ਡਿਮਾਂਡ ਹੈ, ਜਿੱਥੇ ਮੋਨੋਪੋਲੀ ਹੈ, ਉਹ ਫੁਲਕਾਰੀ ਅਸੀਂ ਕਰ ਚੁੱਕੇ ਹਾਂ।
ਹਾਂ। ਤੇ ਦੂਸਰੀ ਚੀਜ਼ ਲੱਗਦਾ ਕਿ ਜੋ ਤੁਸੀਂ ਬੀੜਾ ਚੱਕਿਆ, ਵਿਰਾਸਤ ਨੂੰ ਵੀ ਸਾਂਭਿਆ ਹੋਇਆ, ਰੋਜ਼ਗਾਰ ਦੀ ਨਾਲ ਗੱਲ ਵੀ ਕਰਦੇ ਪਏ ਹੋ ਕਿ ਸਰਕਾਰੀ ਪੱਧਰ ਤੇ ਵੀ ਲੋੜ ਚਾਹੀਦੀ ਹੈ ਕਿ ਕਿਸੇ ਤਰੀਕੇ ਦਾ ਪਲੇਟਫਾਰਮ ਹੋਵੇ, ਕਿਉਂਕਿ ਹੁਣ ਦੇਖੋ ਨਾ, ਜਿੱਦਾਂ ਤੁਸੀਂ ਉਹ ਦੱਸਿਆ ਕਿ ਪ੍ਰਧਾਨ ਮੰਤਰੀ ਜਿਹੜੀ ਉਹ ਜਿਹੜੀ ਐਗਜ਼ੀਬਿਸ਼ਨ, ਕੀ ਨਾਮ ਲੈਂਦੇ ਸੀ ਤੁਸੀਂ, ਐਮਐਸਐਮਈ ਦੀ ਜਿਹੜੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਜਿਹੜੀ ਐਗਜ਼ੀਬਿਸ਼ਨ ਜਿਹੜੀ ਯੋਜਨਾ ਹੋਈ, ਉਹਦੇ 'ਚ ਇੱਕ ਤੁਹਾਨੂੰ ਪਲੇਟਫਾਰਮ ਮਿਲਿਆ ਤੁਹਾਡੇ ਇਸ ਹੁਨਰ ਨੂੰ, ਹਾਂ, ਉਹਨਾਂ ਨੇ ਅੱਗੇ ਲੈ ਕੇ ਗਏ ਹੋ।
ਹੂੰ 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 ਦੇਖੋ ਸਰ, ਹਾਂਜੀ, ਐਮਐਸਐਮਈ ਦੇ ਵੱਲੋਂ ਪ੍ਰਾਈਮ ਮਿਨਿਸਟਰ ਵਿਸ਼ਵਕਰਮਾ ਯੋਜਨਾ। ਹਾਂਜੀ ਹਾਂਜੀ, ਇਨਵੈਸਟ ਪੰਜਾਬ ਨੇ ਵੀ ਮੈਨੂੰ ਅੱਗੇ ਕੀਤਾ, ਉਹਨਾਂ ਨੇ ਵੀ, ਇਨੋਵੇਸ਼ਨ ਪੰਜਾਬ ਨੇ ਮੈਨੂੰ ਅੱਗੇ ਲੈ ਕੇ ਗਏ।
ਇੰਡੀਪੈਂਡੈਂਟ ਫਿਰ ਵੀ ਸਾਰੇ ਪਾਸੇ ਲੱਗਦਾ ਹੈ ਕਿ ਡਿਪਾਰਟਮੈਂਟਸ ਦੇ ਤੌਰ ਤੇ ਵੀ ਜਿਹੜਾ ਕਿ ਹੂੰ ਹਾਂ
ਸਰ, ਮੈਂ ਹੁਣੇ ਹੀ ਟੂਰਿਜ਼ਮ ਡਿਪਾਰਟਮੈਂਟ ਨਾਲ ਵੀ ਜੋੜਿਆ ਆਪਣੇ ਆਪ ਨੂੰ, ਉਹਨਾਂ ਨੇ ਵੀ ਬਹੁਤ ਮੇਰੀ ਪ੍ਰੇਜ਼ ਕੀਤੀ ਇਸ ਕਨਸੈਪਟ ਦੀ।
ਹੂੰ
ਈਵਨ ਰਾਜਸ਼੍ਰੀ ਮੈਮ ਨੇ ਮੈਨੂੰ ਇਨਵਾਈਟ ਕੀਤਾ ਸੀ ਦੋ ਦਿਨ ਪਹਿਲਾਂ ਚੰਡੀਗੜ੍ਹ, I got appreciation from there only.
ਹੂੰ ਅੱਛਾ,
ਔਰ ਇਹ ਜਿਹੜਾ ਹੈਗਾ ਟੂਰਿਜ਼ਮ ਨੂੰ ਸੰਭਾਲ ਰਹੇ ਆ, ਔਰ ਅਸੀਂ ਦੇਖੋ ਅਸੀਂ ਸਾਰੇ ਜੁੜ ਰਹੇ ਹਾਂ ਹੌਲੀ ਹੌਲੀ।
ਹਾਂ, ਹੂੰ
ਮੈਂ ਸਾਰਿਆਂ ਨੂੰ ਉਸ ਪੱਧਰ ਤੇ ਲੈ ਕੇ ਆ ਰਹੀ ਹਾਂ, ਕਿਉਂਕਿ ਸਾਰੇ ਆਪਣੇ ਪੱਧਰ ਤੇ ਕੰਮ ਕਰ ਰਹੇ ਆ, ਲੇਕਿਨ ਜੁੜ ਕੇ ਕੰਮ ਕਰਨਾ ਉਹ ਇੱਕ ਥਾਟ, ਕਿਉਂਕਿ ਮੈਨੂੰ ਸੀ ਕਿ ਜਦੋਂ ਮੈਂ ਸ਼ੂਟ ਵੀ ਕਰਾਣੇ ਆ ਤੇ ਮੈਂ ਹੈਰੀਟੇਜ ਤੇ ਕਰਾਣੇ, ਜੇ ਮੈਂ ਆਪਣੇ ਬੱਚਿਆਂ ਨੂੰ ਰੋਲ ਮਾਡਲ ਦਿਖਾਣਾ ਤੇ ਉਹ ਬੱਚੇ ਜਿਹੜੇ ਆ ਬਣਦੇ ਹੋਏ ਜੱਜ, ਵਕੀਲ, ਔਰ ਉਹ ਅਦਾਰੇ ਮੈਂ ਅੱਗੇ ਲੈ ਕੇ ਆਣੇ ਆ।
ਹੂੰ ਹੂੰ ਹੈਰੀਟੇਜ ਤੇ ਕਰਾ। ਹੂੰ
ਮੈਂ ਇੱਕ ਸਸਟੇਨੇਬਲ ਫੈਸ਼ਨ ਨੂੰ ਵੀ ਇਹਦੇ ਨਾਲ ਜੋੜ ਰਹੀ ਹਾਂ। ਉਹਦੇ ਵਿੱਚ ਇਹ ਹੈ ਕਿ ਜਿੰਨੀ ਅਸੀਂ ਵੇਸਟ ਮੈਨੇਜਮੈਂਟ ਤੇ ਕੰਮ ਕਰੀਏ ਉਹ ਘੱਟ ਹੈ।
ਹੂੰ ਹੂੰ
ਅੱਜ ਸਾਨੂੰ ਆਪਣੀ ਧਰਤੀ ਨੂੰ ਬਚਾਉਣ ਦੀ ਵੀ ਬਹੁਤ ਲੋੜ ਹੈ। ਜ਼ਿੰਮੇਦਾਰੀਆਂ ਬਹੁਤ ਨੇ, ਟਾਈਮ ਜਿਹੜਾ ਹੈ ਅਸੀਂ ਤਾਂ ਹੀ ਉਹਨੂੰ ਵਧੀਆ ਕਰ ਸਕਦੇ ਹਾਂ, ਯੂਟਿਲਾਈਜ਼ ਕਰ ਸਕਦੇ ਹਾਂ, ਜਦੋਂ ਤੱਕ ਅਸੀਂ ਜੁੜਦੇ ਨਹੀਂ ਇੱਕ ਦੂਜੇ ਨਾਲ।
ਹੂੰ ਜ਼ਿੰਮੇਦਾਰੀਆਂ ਬਹੁਤ ਨੇ। ਹੂੰ ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਉਪਰਾਲਾ ਕੋਈ ਨਹੀਂ ਕਰਦਾ।
ਗੱਲਾਂ ਸਭ ਨੇ ਕਰ ਲਈਆਂ, ਉਪਰਾਲਾ ਕੋਈ ਨਹੀਂ ਕਰਦਾ ਸਰ, ਔਰ ਉਪਰਾਲਾ ਜਿਹੜਾ ਕਰਦਾ ਉਹਦਾ ਸਾਥ ਵੀ ਕੋਈ ਨਹੀਂ ਦਿੰਦਾ। ਉਹ ਹੌਲੀ ਹੌਲੀ ਜਦੋਂ ਤੱਕ ਦਮ ਹੈ ਨਾ, ਲੱਗੇ ਰਹੋ, ਇਹ ਸੋਚ ਕੇ ਕਿ ਤੁਹਾਨੂੰ ਮਿਲਣਾ ਕੁਛ ਨਹੀਂ ਹੈ, ਦੇਣਾ ਹੀ ਪੈਣਾ।
ਹੂੰ ਬਿਲਕੁਲ ਠੀਕ ਹੈ।
ਮੇਰੀ ਇਹ ਸੋਚ ਹੈ।
ਅੱਛਾ ਮੈਡਮ, ਇਸ ਡਿਜ਼ਾਈਨ ਦੇ ਪਿੱਛੇ ਦੀ ਸੋਚ?
ਸਰ, ਇਹ ਨਾ ਅਸੀਂ Designer ਹੁੰਦੇ ਆ ਜਦੋਂ ਅਸੀਂ ਇਨਸਪੀਰੇਸ਼ਨ ਤੇ ਕੰਮ ਕਰਦੇ ਆ।
ਹੂੰ
ਇਹ ਅਸੀਂ ਇੱਕ ਹੱਥ ਦੇਖਿਆ ਸੀ ਜਿਹਦੇ ਵਿੱਚ ਉਹਨਾਂ ਨੇ ਦੁਲਹਾ ਦੁਲਹਨ ਬਣਾਏ ਸੀ, ਮਹਿੰਦੀ ਕਨਸੈਪਟ।
ਹੂੰ ਹੂੰ
ਅਸੀਂ ਉਸ ਮਹਿੰਦੀ ਕਨਸੈਪਟ ਨੂੰ ਚੱਕ ਕੇ ਫਿਰ ਇਹਨੂੰ ਇਸ ਲਈ ਬਣਾਇਆ ਕਿ ਅਸੀਂ ਸਰਦਾਰੀ ਤੇ ਫੁਲਕਾਰੀ ਦੇ ਜਿਹੜੇ ਤੇਈ ਸਾਲ ਤੋਂ ਜਰਨੀ ਸਾਡੀ ਹੈ, ਅਸੀਂ ਉਹਨੂੰ ਵੀ ਡਿਸਕ੍ਰਾਈਬ ਕਰਨਾ ਸੀ। ਇੱਕ ਸਰਦਾਰੀ ਜਿਹੜੀ ਹੈ, ਉਹ ਸਰਦਾਰੀ ਕਿਸੇ ਕਮਿਊਨਿਟੀ ਸਿਰਫ ਨੂੰ ਨਹੀਂ ਮੈਂ ਪੇਸ਼ ਕਰਦੀ, ਇਹ ਬਰੇਵਰੀ ਹੈ, ਇਹ ਪੰਜਾਬ ਦੀ ਅਣਖ ਹੈ।
ਹੂੰ ਹੂੰ ਬਰੇਵਰੀ, ਬਿਲਕੁਲ ਠੀਕ ਹੈ।
ਹਰ ਪੰਜਾਬੀ ਜਿਹੜਾ ਅਣਖੀਲਾ, ਇਹ ਹਰ ਪੰਜਾਬੀ ਦੀ ਟੌਰ ਦੀ ਪੱਗ ਹੈ।
ਹੂੰ
ਔਰ ਦੂਸਰਾ ਜਿਹੜੀ ਦੁਲਹਨ ਹੈ ਉਹ ਗ੍ਰੇਸਫੁਲ ਹੈ, ਔਰ ਕੋਈ ਔਰਤ ਵੀ ਪੰਜਾਬ ਦੀ ਘੱਟ ਨਹੀਂ ਹੈ।
ਹੂੰ
ਇੱਕ ਡੈਫੀਨੇਸ਼ਨ ਹਰ ਕੱਪੜੇ 'ਚ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਆਪਣੇ ਪੰਜਾਬ ਦੀ ਫੈਸ਼ਨ ਸਟੇਟ।
ਬਿਲਕੁਲ ਠੀਕ। ਥਾਟ ਜਾਣੀ ਕਿ ਨਾਲ ਨਾਲ ਚੱਲਦਾ ਰਵੇ, ਪੰਜਾਬ ਨਾਲ ਨਾਲ ਚੱਲਦਾ ਰਵੇ।
ਬਿਲਕੁਲ ਸਰ, ਬਿਲਕੁਲ।
ਤੇ ਇੱਕ ਆਹ ਲਾਸਟ ਮੇਰਾ ਅਖੀਰਲਾ ਸਵਾਲ, ਤੇ ਮੈਨੂੰ ਇਹ ਬਹੁਤ ਇੰਟਰਸਟਿੰਗ ਇਹ ਚੀਜ਼ ਲੱਗਦੀ ਵੀ ਇਹ ਲੈਦਰ ਜੈਕਟ I think, ਤੇ ਇਹਦੇ ਉੱਪਰ ਤੁਸੀਂ ਕੰਮ ਵੀ ਸਾਰਾ ਜਿਹੜਾ ਕਿ ਉਹੀ ਫੁਲਕਾਰੀ ਦੇ ਨਾਲ ਹੀ ਰਲਦਾ ਹੋਇਆ ਕੀਤਾ ਹੋਇਆ ਵਾ।
ਹਾਂਜੀ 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 ਬਿਲਕੁਲ ਬਿਲਕੁਲ ਰਿਲੇਟ ਕਰਕੇ, ਬਿਲਕੁਲ।
ਇਹ ਅੱਜ ਦੇ ਫੈਸ਼ਨ ਨੂੰ ਧਿਆਨ 'ਚ ਰੱਖ ਕੇ ਕੀਤਾ ਹੋਇਆ ਮੈਮ?
ਐਕਚੁਅਲੀ ਇਹ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਦਿਲਜੀਤ ਭਾਜੀ ਲਈ ਡਿਜ਼ਾਈਨ ਕੀਤਾ ਸੀ ਔਰ ਐਜ਼ ਅ ਗ੍ਰੈਟੀਟਿਊਡ ਮੈਂ ਉਹਨਾਂ ਦੀ ਫੈਨ ਇਸ ਲਈ ਘੱਟ ਆ ਕਿ ਗਾਣਿਆਂ ਲਈ ਨਹੀਂ, ਉਹਨਾਂ ਦੀ ਪੰਜਾਬੀ ਟੌਰ ਜ਼ਿਆਦਾ, ਪਰ ਜਿਹੜੀ ਉਹ ਅਣਖ ਦੇ ਨਾਲ ਅੱਜ ਪੂਰੇ ਵਰਲਡ ਵਿੱਚ ਜਿੱਤਿਆ।
ਅੱਛਾ ਅੱਛਾ ਹੂੰ
ਜਦੋਂ ਮੈਂ ਇਹਨੂੰ ਸ਼ੁਰੂ ਕੀਤਾ ਸੀ, ਮੈਂ ਐਜ਼ ਅ ਗ੍ਰੈਟੀਟਿਊਡ ਉਹਨਾਂ ਨੂੰ ਦਿੱਤਾ ਸੀ ਔਰ ਅੱਜ ਵੀ ਮੈਨੂੰ ਸਾਰੇ ਕਹਿੰਦੇ ਨੇ ਕਿ ਤੂੰ ਕੰਸਰਟ ਤੇ ਜਾ ਕੇ ਦੇ।
ਹੂੰ
ਮੈਂ ਕਿਹਾ ਨਹੀਂ ਭਾਜੀ, ਲੱਭ ਲੈਣਗੇ, ਆ ਜਾਣਗੇ, ਪਹੁੰਚ ਜਾਏਗਾ, ਪਹੁੰਚ ਜਾਏਗੀ।
ਅਸੀਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਇਸ ਰਿਪੋਰਟ ਦੇ ਰਾਹੀਂ, ਵੀਡੀਓ ਦੇ ਰਾਹੀਂ ਜ਼ਰੂਰ ਜਾਵੇ ਉਹਨਾਂ ਤੱਕ।
ਔਰ ਉਹ ਵਾਲਾ ਜਿਹੜਾ ਡਿਜ਼ਾਈਨ ਹੈ ਸਰ, ਉਹ ਮੈਂ ਸ਼ਹਿਨਾਜ਼ ਦੇ ਲਈ, ਸ਼ਹਿਨਾਜ਼ ਗਿੱਲ ਦੇ ਲਈ ਕੀਤਾ।
ਅੱਛਾ।
ਉਹ ਮੇਰੀਆਂ ਬਲੇਸਿੰਗਸ ਦੇ, ਕਿਉਂਕਿ ਉਸ ਪੰਜਾਬਣ ਨੇ ਪੰਜਾਬ ਦੇ ਬਾਰੇ ਬਹੁਤ ਕੁਝ you know ਅੱਗੇ ਲੋਕਾਂ ਨੂੰ ਦੱਸਿਆ ਥਰੂ ਹਰ ਜਰਨੀ। ਬਟ ਜਦੋਂ ਉਹਨੂੰ ਪੇਨ ਹੋਈ, ਜਦੋਂ ਉਹ ਪੇਨ ਦੇ ਵਿੱਚ ਗਈ, ਈਵਨ then ਉਹ ਬੜੀ ਸਟਰੋਂਗਲੀ ਪੇਸ਼ ਆਈ, ਸਮਾਈਲ ਉਹ ਨਹੀਂ ਛੱਡਦੀ।
ਹੂੰ ਬਿਲਕੁਲ ਠੀਕ ਹੈ। ਹਾਂ, ਬਿਲਕੁਲ ਠੀਕ।
ਬਟ ਮੈਨੂੰ ਲੱਗਦਾ ਹੈ ਸਾਰੇ ਰੰਗ ਜਿਹੜੇ ਆ ਸਰ, ਉਹਦੇ ਖੁਸ਼ੀਆਂ ਖੇੜਿਆਂ ਵਾਲੇ ਹੋਣ। ਵਾਹਿਗੁਰੂ ਜੀ ਉਹਨੂੰ ਹੋਰ ਬਰਕਤ ਤੇ ਖੁਸ਼ਹਾਲੀ ਦਾ।
ਬਹੁਤ ਵਧੀਆ, ਬਿਲਕੁਲ। ਵਾਹਿਗੁਰੂ ਤੁਹਾਨੂੰ ਵੀ ਤਰੱਕੀ ਦੇਣ, ਜੋ ਤੁਹਾਡੀ ਸੋਚ ਹੈ, ਜੋ ਤੁਸੀਂ ਬੀੜਾ ਚੱਕਿਆ ਹੋਇਆ, ਤੇ ਖਾਸ ਤੌਰ ਤੇ ਜਿਹੜੀ ਤੁਸੀਂ ਰੋਜ਼ਗਾਰ ਦੀ ਗੱਲ ਆਖੀ ਹੈ ਕਿ ਮੈਂ ਦੇਣਾ ਮੈਂ ਤੇ ਅੱਗੇ ਲੈ ਕੇ ਜਾਵਾਂ।
Thank you sir. ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਮੈਮ ਗੱਲਬਾਤ ਕਰਨ ਲਈ।
Thank you ਜੀ, thank you, ਧੰਨਵਾਦ, thank you.
ਜੋਤੀ ਕਪੂਰ ਹੋਰਾਂ ਦੇ ਤੁਸੀਂ ਵਿਚਾਰ ਵੀ ਸੁਣੇ ਹੈ, ਉਹਨਾਂ ਦਾ ਕੰਮ ਵੀ ਵੇਖਿਆ, ਤੇ ਖਾਸ ਤੌਰ ਤੇ ਇਸ ਸਾਰੇ ਕੰਮ ਦੀ ਜਿਹੜੀ ਹੈ ਕਿ ਉਹ ਜਰਨੀ ਆ ਕੇ ਜਿਹੜੀ ਉਹ ਪੂਰੀ ਹੁੰਦੀ ਹੈ ਨਾ, ਉਹ ਇੱਕ ਪੰਜਾਬ ਦੀ ਵਿਰਾਸਤ ਤੇ ਆ ਕੇ ਖਤਮ ਹੁੰਦੀ ਹੈ, ਕਿਉਂਕਿ ਆਪਣੀ ਵਿਰਾਸਤ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ ਖਾਸ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ। ਤੇ ਇੱਕ ਵੱਖਰਾ ਬੇੜਾ ਚੁੱਕਿਆ ਕਿ ਪੰਜਾਬ ਦੀ ਵਿਰਾਸਤ ਤੇ ਅੱਜ ਦਾ ਜੋ ਦੌਰ ਹੈ ਫੈਸ਼ਨ ਦਾ, ਉਹਨੂੰ ਕਿਸ ਤਰੀਕੇ ਨਾਲ ਕੋਲੈਬੋਰੇਟ ਕਰਨਾ ਤੇ ਇਹਨੂੰ ਜਿਹੜਾ ਹੈ ਕਿ ਲੋਕਾਂ ਤੱਕ ਲੈ ਕੇ ਜਾਣਾ, ਤੇ ਖਾਸ ਤੌਰ ਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਵਿਰਾਸਤ ਨੂੰ ਫੁਲਕਾਰੀ ਤੇ ਜਿਹੜਾ ਕੰਮ ਕੀਤਾ ਉਹਨੂੰ ਜ਼ਿੰਦਾ ਕਿਵੇਂ ਰੱਖਣਾ ਵਾ, ਇਹ ਜੋਤੀ ਕਪੂਰ ਹੋਰਾਂ ਨੇ ਇੱਕ ਜਿਹੜੀ ਹੈ ਕਿ ਮਿਸਾਲ ਉਹ ਪੇਸ਼ ਕੀਤੀ ਹੈ। ਹੁਣ ਵੇਖਣਾ ਹੋਏਗਾ ਆਉਣ ਵਾਲੇ ਸਮਿਆਂ ਦੇ ਵਿੱਚ ਜੋਤੀ ਕਪੂਰ ਹੋਰਾਂ ਨਾਲ ਕਿੰਨੇ ਕੁ ਹੱਥ ਨਾਲ ਖੜਦੇ ਨੇ, ਕਿੰਨੇ ਕੁ ਮੋਢੇ ਨਾਲ ਜੁੜਦੇ ਨੇ, ਤੇ ਜਿਹੜੀ ਇਹਨਾਂ ਦੀ ਸੋਚ ਹੈ ਉਹਨੂੰ ਕਿੰਨੇ ਕੁ ਜਿਹੜੇ ਨੇ ਉਹ ਪਰ ਲੱਗਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, P T C news, Jalandhar.